ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ। ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ। ਜੋ ਪ੍ਰਭ ਕੀ ਅਤਿ ਪਿਆਰੀ, ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਮੂੰਹ ਕੀ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਮਧੁਰ ਸੁਣੈ, ਜੋ ਕਾਲ ਕਿਰਪਾ ਕਰਾਏ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਅਸੀਂ ਸਰਨੀ ਆਏ ਜੀ ਜੋਗ ਸੁਣ ਸੁਣ ਕੇ, ਜੋਗ ਸੁਣ ਸੁਣ ਕੇ। ਅਸੀਂ ਸਰਨੀ ਆਏ ਜੀ ਜੋਗ ਸੁਣ ਸੁਣ ਕੇ, ਜੋਗ ਸੁਣ ਸੁਣ ਕੇ।
ਆਏ ਜੀ ਜੋਗ ਸੁਣ ਸੁਣ ਕੇ, ਜੋਗ ਸੁਣ ਸੁਣ ਕੇ। ਸ਼ਰਨੀ ਆਏ ਜੀ ਜੋਗ ਸੁਣ ਸੁਣ ਕੇ, ਜੋਗ ਸੁਣ ਸੁਣ ਕੇ।
ਅਸੀਂ ਸਰਨੀ ਆਏ ਆ, ਅਸੀਂ ਸਰਨੀ ਆਏ ਆ, ਜੋਗ ਸੁਣ ਸੁਣ ਕੇ, ਜੋਗ ਸੁਣ ਸੁਣ ਕੇ। ਸਰਨੀ ਆਏ ਆ ਜੋਗ ਸੁਣ ਸੁਣ ਕੇ, ਜੋਗ ਸੁਣ ਸੁਣ ਕੇ।
ਅਸੀਂ ਸਰਨੀ ਆਏ ਜੀ ਸੁਣ ਸੁਣ ਕੇ, ਜੋਗ ਸੁਣ ਸੁਣ ਕੇ। ਅਸੀਂ ਸਰਨੀ ਆਏ ਜੀ ਸੁਣ ਸੁਣ ਕੇ, ਜੋਗ ਸੁਣ ਸੁਣ ਕੇ।
ਸਰਨੀ ਆਏ ਹਾਂ, ਸਰਨੀ ਆਏ ਹਾਂ, ਸਰਨੀ ਆਏ ਹਾਂ ਦਾਤਾ, ਸਰਨੀ ਆਏ ਹਾਂ।
ਸ਼ਰਨੀ ਆਏ ਹਾਂ, ਤੇਰੀ ਸ਼ਰਨੀ ਆਏ ਹਾਂ, ਸ਼ਰਨੀ ਆਏ ਹਾਂ
ਦਾਤਾ, ਸਰਨੀ ਆਏ
ਹਾਂ।
ਸਰਨੀ ਆਏ ਹਾਂ, ਅਸੀਂ ਸਰਨੀ ਆਏ ਹਾਂ, ਸਰਨੀ ਆਏ ਹਾਂ, ਅਸੀਂ ਸਰਨੀ ਆਏ ਹਾਂ।
ਸਰਨੀ ਆਏ ਹਾਂ, ਅਸੀਂ ਸਰਨੀ ਆਏ ਹਾਂ, ਸਰਨੀ ਆਏ ਹਾਂ, ਅਸੀਂ ਸਰਨੀ ਆਏ ਹਾਂ।
ਸਰਨੀ ਆਏ ਆ ਜੋਗ ਸੁਣ ਸੁਣ ਕੇ, ਜੋਗ ਸੁਣ ਸੁਣ ਕੇ। ਸਰਨੀ ਆਏ ਆ ਜੋਗ ਸੁਣ ਸੁਣ ਕੇ, ਜੋਗ ਸੁਣ ਸੁਣ ਕੇ।
ਸਰਨੀ ਆਏ ਹਾਂ ਜੋਗ ਸੁਣ ਸੁਣ ਕੇ, ਜੋਗ ਸੁਣ ਸੁਣ ਕੇ। ਅਸੀਂ ਸ਼ਰਨੀ ਆਏ ਹਾਂ ਜੋਗ ਸੁਣ ਸੁਣ ਕੇ, ਸੁਣ ਕੇ।
ਵਾਹਿਗੁਰੂ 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 ਵਾਹਿਗੁਰੂ।
ਗੁਰੂ ਵਾਹਿਗੁਰੂ
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤਉ ਮੈਂ ਆਇਆ।
ਸਰਨੀ ਆਇਆ। ਭਰੋਸੈ ਆਇਆ, ਕਿਰਪਾ ਆਇਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿਉ ਭਾਵੈ ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰ ਹੈ ਪਠਾਇਆ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ ਉਪਮਾ ਸਰੂਪ ਜ਼ਾਹਰਾ ਹਜੂਰ ਹਾਜ਼ਰਾ ਹਜੂਰ, ਬਾਣੀ ਕੇ ਬੋਹਿਥ ਕਲ ਯੁਗ ਕੇ ਜਹਾਜ, ਸੰਸਾਰ ਦੇ ਸਾਂਝੇ ਰਹਿਬਰ ਦਸਾਂ ਪਾਤਸ਼ਾਹੀ ਜਗਤ ਦੀ ਜੋਤ ਪੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ ਅੰਮ੍ਰਿਤ ਵੇਲ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ, ਸਵਾਸਾਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਦਰਸ਼ਨ ਦੇਖਤ ਦਰਸ਼ਨ ਭੇਟਤ ਉਤਰੀ ਭੁੱਖ, ਦੇਖ ਸਰੂਪ ਭਈ ਆਸਾ ਪੂਰਨ ਭਈ ਆਸਾ।
ਗੁਰੂ ਸਾਹਿਬ ਦੇ ਦਰਸ਼ਨਾਂ ਦੇ ਵਿੱਚ ਵੀ ਇੰਨੀ ਖਿੱਚ ਹੈ, ਭਾਵਨਾ ਨਾਲ ਆਵਾਂਗੇ, ਮੱਥਾ ਟੇਕਾਂਗੇ, ਜਿਹੜੀ ਸਾਡੀ ਮਨ ਦੀ ਭੁੱਖ ਹੈ ਪਾਤਸ਼ਾਹ ਕਹਿੰਦੇ ਉਹ ਪੂਰੀ ਹੋ ਜਾਵੇਗੀ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁੱਖ। ਦਰਸ਼ਨ ਕਰਨ ਦੇ ਨਾਲ ਹੀ ਮਹਾਰਾਜ ਕਹਿੰਦੇ ਭਾਈ ਤੇਰੇ ਮਨ ਦੀ ਭੁੱਖ ਉਤਰ ਜਾਂਦੀ ਹੈ। ਹਰ ਰੋਜ਼ ਪੜ੍ਹਦੇ ਆਪਾਂ ਨਾ, ਸੋ ਕਹੋ ਟਲ ਗੁਰ ਸੇਵੀਐ ਅਹਨਿ ਸਹਿਜ ਸੁਭਾਏ, ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਤੋ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਜਨਮਾਂ ਜਨਮਾਂ ਦੀ ਜਿਹੜੀ ਭਾਈ ਸਾਡੀ ਮੈਲ ਹੈ, ਵਿਕਾਰਾਂ ਦੀ ਮੈਲ ਹੈ, ਉਹ ਕੱਟੀ ਜਾਂਦੀ ਹੈ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਆ। ਅਕਾਲ ਪੁਰਖ ਵਾਹਿਗੁਰੂ ਦਰਸ਼ਨ ਕਰਨ ਨਾਲ ਜਦ ਇਹ ਹੋਣਗੇ ਦਰਸ਼ਨ, ਜਦੋਂ ਗੁਰੂ ਦੀ ਨਜ਼ਰ ਪੈ ਜਾਂਦੀ ਹੈ, ਗੁਰੂ ਸਾਹਿਬ ਕਿਰਪਾ ਕਰਦੇ ਹਨ। ਹਉ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਣ ਆਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ ਮੇਰੇ ਸਭੋ ਦੁੱਖ ਗਵਾਏ ਜੀਉ। ਗੁਰੂ ਨਾਨਕ ਪਾਤਸ਼ਾਹ ਦੀ ਜਿਨ੍ਹਾਂ ਤੇ ਨਜ਼ਰ ਪੈ ਗਈ ਨਾ, ਮੁਰਦਿਆਂ ਤੇ ਵੀ ਨਜ਼ਰ ਪੈ ਗਈ, ਉਹਨਾਂ ਦਾ ਵੀ ਪਾਰ ਉਤਾਰਾ ਹੋ ਗਿਆ। ਜਿਹੜੀਆਂ ਯਾਤਰਾਵਾਂ ਕਰੀਆਂ ਗੁਰੂ ਨਾਨਕ ਪਾਤਸ਼ਾਹ ਨੇ, ਐਵੇਂ ਨਹੀਂ ਕੀਤੀਆਂ। ਪਤਾ ਨਹੀਂ ਕਿੰਨੇ ਕੁ ਜੀਵ ਜੰਤਾਂ ਨੂੰ ਤਾਰਿਆ। ਜਦੋਂ ਮਹਾਰਾਜ ਕਾਂਸੀ ਵੱਲ ਗਏ, ਮਰੇ ਹੋਏ ਕੁੱਤੇ ਲਵੇ ਕੀਰਤਨ ਕਰਨ ਲੱਗੇ ਬਹਿ ਕੇ। ਮਰਦਾਨਾ ਜੀ ਕਹਿਣ ਲੱਗੇ, ਪਾਤਸ਼ਾਹ ਇੱਥੇ ਤਾਂ ਬੜੀ ਗੰਦੀ ਬਦਬੂ ਆਉਂਦੀ ਹੈ, ਇੱਥੇ ਕੁੱਤਾ ਮਰਿਆ ਪਿਆ ਤੇ ਤੁਸੀਂ ਇੱਥੇ ਕੀਰਤਨ ਕਰਨ ਲਈ ਕਹਿ ਰਹੇ ਹੋ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਭਾਈ ਮਰਦਾਨਿਆ, ਆਪਾਂ ਅੱਜ ਇਹਦੇ ਲਈ ਆਏ ਹਾਂ ਉਰੇ। ਦੇਖੋ ਗੁਰੂ ਨਾਨਕ ਪਾਤਸ਼ਾਹ ਦਇਆ ਦੇ ਘਰ ਵਿੱਚ ਆ ਜਾਂਦੇ ਨੇ। ਆਪਾਂ ਪੜ੍ਹਦੇ ਹਾਂ ਆਨੰਦ ਸਾਹਿਬ ਦੇ ਵਿੱਚ, ਭਾਈ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸਰਸੇ ਦਾ ਭਾਵ ਹੈ ਪ੍ਰਸੰਨ ਹੋ ਜਾਣਾ, ਦਇਆਵਾਨ ਹੋ ਜਾਣਾ। ਹੁਣ ਇੱਥੇ ਇੱਕ, ਇੱਕ ਸਾਖੀ ਆਉਂਦੀ ਹੈ ਤਾਂ ਗੁਰੂ ਸਾਹਿਬ ਕਿਰਪਾ ਕਰਦੇ ਨੇ ਭਾਈ। ਤੇ ਗੁਰੂ ਨਾਨਕ ਪਾਤਸ਼ਾਹ ਜਗਤ ਨੂੰ ਤਾਰਦੇ ਗਏ, ਕਿਉਂਕਿ ਜਦ ਕਿਸੇ ਦਾ ਉਧਾਰ ਕਰਨਾ ਗੁਰੂ ਨਾਨਕ ਪਾਤਸ਼ਾਹ ਜੀ ਨੇ, ਭਾਈ ਮਰਦਾਨਾ ਜੀ ਨੂੰ ਕਦੇ ਪਿਆਸ ਲੱਗਦੀ ਹੈ, ਕਦੇ ਭੁੱਖ ਲੱਗਦੀ ਹੈ ਤੇ ਕਦੇ ਘਰ ਨੂੰ ਮੁੜਦਾ ਹੈ। ਆਵੋ ਗੁਰੂ ਨਾਨਕ ਪਾਤਸ਼ਾਹ ਦੇ ਕੌਤਕ ਹਨ। ਜਦੋਂ ਗੁਰੂ ਨਾਨਕ ਪਾਤਸ਼ਾਹ ਜਗਤ ਤਾਰਦੇ ਤਾਰਦੇ ਜਾ ਰਹੇ ਨੇ, ਅੱਗੇ ਜਾ ਕੇ ਮਰਦਾਨਾ ਕਹਿਣ ਲੱਗੇ, ਪਾਤਸ਼ਾਹ ਬੜੀ ਭੁੱਖ ਲੱਗੀ ਹੈ, ਮੈਂ ਪ੍ਰਸ਼ਾਦਾ ਪਾਣੀ ਛਕਣਾ। ਤੇ ਅੱਗੇ ਨਗਰ ਵੀ ਆ ਰਿਹਾ। ਕਹਿੰਦੇ ਮਰਦਾਨਿਆ ਇਹ ਨਗਰ ਵਿੱਚ ਨਹੀਂ ਆਪਾਂ ਨੇ ਜਾਣਾ। ਕਹਿੰਦੇ ਕਿਉਂ ਮਹਾਰਾਜ, ਇੱਥੇ ਲੋਕ ਵੱਸਦੇ ਨੇ, ਪ੍ਰਸ਼ਾਦਾ ਪਾਣੀ ਮਿਲ ਜਾਵੇਗਾ।
ਮਰਦਾਨਾ ਜਿੱਦ ਕਰਕੇ ਬਹਿ ਗਿਆ, ਮਹਾਰਾਜ ਹੁਣ ਜਾਣੀ ਜਾਣ ਤੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਆਪਾਂ ਨਦਰ ਦੀ ਗੱਲ ਕਰਦੇ ਹਾਂ, ਜਿਨ੍ਹਾਂ ਦੇ ਦਰਸ਼ਨ ਤਾਂ ਆਪਾਂ ਵੀ ਰੋਜ਼ ਕਰਦੇ ਆ ਨਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਗੁਰਬਾਣੀ ਦੇ, ਪਰ ਨਜ਼ਰ ਹਰ ਇੱਕ ਤੇ ਨਹੀਂ ਹੋ ਸਕਦੀ ਗੁਰੂ ਸਾਹਿਬ ਦੀ। ਨਜ਼ਰਾਂ ਜਿਹਤੇ ਪੈ ਗਈਆਂ ਭਾਈ, ਉਹ ਖੁਦਾ ਦਾ ਰੂਪ ਬਣ ਜਾਂਦੇ ਨੇ ਭਾਈ। ਨਾਨਕ ਨਦਰੀ ਨਦਰ ਨਿਹਾਲ। ਜਿਵੇਂ ਬਿਧੀ ਚੰਦ ਦੀ ਗੱਲ ਕਰਦੇ ਸੀ, ਸੰਗਤ ਦੇ ਵਿੱਚ ਬੈਠੇ ਨੇ, ਪਾਤਸ਼ਾਹ ਨੇ ਜਾ ਕੇ ਨਜ਼ਰਾਂ ਹੀ ਉਸੇ ਤੇ ਖੜਾਈਆਂ ਜਿਨ੍ਹਾਂ ਜਦੋਂ ਦਮਾਲ ਦਸਾਲੇ ਲੈ ਕੇ ਆਉਣੇ ਸੀ। ਅੱਸੀ ਹਜ਼ਾਰ ਦਾ ਇਕੱਠ ਹੈ, ਨਜ਼ਰਾਂ ਕੀਹਤੇ ਪਈਆਂ ਪਾਤਸ਼ਾਹ ਦੀਆਂ? ਪੰਜ ਪਿਆਰਿਆਂ ਤੇ ਪਈਆਂ, ਸਾਜਿਆ ਤੇ ਫਿਰ ਅਣਵਾਜਿਆ। ਭਾਵ ਕਹਿਣ ਤੋਂ ਜਿਹਤੇ ਨਜ਼ਰ ਪੈ ਗਈ ਪਾਤਸ਼ਾਹ ਦੀ, ਉਹਨੂੰ ਮੁਰਦਿਆਂ ਨੂੰ ਵੀ ਤਾਰ ਦਿੰਦੇ ਨੇ ਮਹਾਰਾਜ। ਫਿਰ ਮਰਦਾਨਿਆਂ ਨਹੀਂ ਜਾਣਾ ਆਪਾਂ ਨੇ, ਕਹਿੰਦੇ ਨਹੀਂ ਮਰਦਾਨਿਆਂ ਨਹੀਂ ਜਾਣਾ। ਮਰਦਾਨਾ ਜਿੱਦ ਕਰਕੇ ਖੜ ਗਿਆ, ਨਹੀਂ ਪਾਤਸ਼ਾਹ ਮੈਂ ਤਾਂ ਪ੍ਰਸ਼ਾਦੇ ਦੀ ਭੁੱਖ ਲੱਗੀ ਹੈ। ਜਦੋਂ ਮਰਦਾਨੇ ਨੇ ਜਿੱਦ ਕਰ ਲਈ, ਕਿਉਂਕਿ ਤਾਰਨਾ ਸਾਨੂੰ ਮਹਾਰਾਜ ਨਗਰ ਨੂੰ ਤੇ ਸਾਰੇ ਨੂੰ ਹੈ ਭਾਈ। ਜਦੋਂ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਗਏ ਨਗਰ ਦੇ ਵਿੱਚ, ਉਹ ਨਗਰ ਵਾਲਿਆਂ ਨੇ ਬੜਾ ਸਤਿਕਾਰ ਕੀਤਾ ਗੁਰੂ ਸਾਹਿਬ ਜੀ ਦਾ, ਮਰਦਾਨੇ ਦਾ। ਹੁਣ ਮਹਾਰਾਜ ਜਾਣਦੇ ਨੇ, ਇੱਕ ਧਰਮਸ਼ਾਲਾ ਬਣਾਈ ਹੋਈ ਹੈ ਜਿਹਦੇ ਵਿੱਚ ਆਏ ਗਏ ਬੰਦੇ ਨੂੰ ਠਹਿਰਾਉਂਦੇ ਹਨ। ਅੱਗੇ ਧਰਮਸ਼ਾਲਾ ਦੇ ਵਿੱਚ ਭਾਈ ਆਪਣੇ ਜਿਹੜੀਆਂ ਧਰਮਸ਼ਾਲਾ ਬਣੀਆਂ ਹੁੰਦੀਆਂ ਸੀ, ਇਹਨਾਂ ਦੇ ਵਿੱਚ ਲੋਕ ਰਾਤਾਂ ਕੱਟਦੇ ਹੁੰਦੇ ਸੀ, ਪ੍ਰਸ਼ਾਦਾ ਪਾਣੀ ਆਮ ਨਗਰਾਂ ਦੇ ਲੋਕ ਦੇ ਆਉਂਦੇ ਹੁੰਦੇ ਸਨ, ਕਿਉਂਕਿ ਰਸਤੇ ਤੇ ਬੜੇ ਤੁਰਨ ਵਾਲੇ ਰਸਤੇ ਤੇ ਕੋਈ ਸਾਧਨ ਨਹੀਂ ਹੁੰਦਾ ਸੀ ਜਿੱਥੇ ਰਾਤ ਪੈ ਜਾਂਦੀ, ਕਿਉਂਕਿ ਅੱਗੇ ਲੋਕ ਬੜੇ ਭਲੇ ਮਾਨਸ ਸੀ। ਅੱਜ ਤਾਂ ਅਸੀਂ ਘਰਾਂ ਵਿੱਚ ਬੈਠੇ ਹੋ, ਇੱਕ ਵੀ ਨੋਟ ਰੱਖਿਓ, ਅੱਗੇ ਹੁਣ ਬੜੀ ਗਰਮੀ ਆ ਰਹੀ ਹੈ, ਆਪਾਂ ਪੱਖੇ ਲਾ ਕੇ ਅੰਦਰ ਪੈ ਜਾਂਦੇ ਹਾਂ, ਬਾਹਰ ਖੁੱਲ੍ਹੇ ਕਈ ਵਾਰ ਰਹਿ ਜਾਂਦੇ ਨੇ ਆਪਣੇ ਭਾਈ। ਕੱਲ੍ਹ ਪਰਸੋਂ ਦੇਖ ਰਿਹਾ ਸੀ, ਇੱਕ ਘਰ ਵਿੱਚ ਵੜ ਕੇ ਦੋ ਭਾਵ ਕਹਿ ਲਈਏ ਭਾਈ ਚੋਰਾਂ ਨੇ ਤੇ ਇੱਕ ਹੋਰ ਵੀ ਬਦਮਾਸ਼ਾਂ ਨੇ ਆ ਕੇ ਲੁੱਟ ਖੋਹ ਕੀਤੀ। ਇਹ ਗੱਲਾਂ ਦਾ ਵੀ ਧਿਆਨ ਰੱਖਣਾ, ਇਹ ਹਜੇ ਆਪਣਾ ਇਲਾਕਾ ਫਿਰ ਵੀ ਬਚਿਆ ਹੋਇਆ, ਧਿਆਨ ਰੱਖਣਾ ਗੱਲਾਂ ਦਾ ਵੀ ਆਪਾਂ ਨੇ। ਅੱਗੇ ਲੋਕ ਧਰਮੀ ਸਨ, ਲੋਕਾਂ ਦੀ ਸੇਵਾ ਕਰਕੇ ਬੜੇ ਪ੍ਰਸੰਨ ਹੁੰਦੇ ਸੀ ਪ੍ਰਸਾਦਾ ਪਾਣੀ ਛਕਾ ਕੇ, ਕਿਉਂਕਿ ਪਿਆਰ ਸੀ ਲੋਕਾਂ ਦੇ ਵਿੱਚ। ਤੇ ਉਹ ਸਮੇਂ ਜਦੋਂ ਧਰਮਸ਼ਾਲਾ ਦੇ ਵਿੱਚ ਗੁਰੂ ਸਾਹਿਬ ਨੂੰ ਬਹਾਇਆ ਗਿਆ ਨਾ, ਬੜੀ ਆਓ ਬੈਠ ਕੀਤੀ। ਮਰਦਾਨਾ ਕਹਿਣ ਲੱਗਿਆ, ਪਾਤਸ਼ਾਹ ਬੜਾ ਸਤਿਕਾਰ ਕਰਦੇ ਨੇ ਆਪਣਾ। ਪਾਤਸ਼ਾਹ ਕਹਿਣ ਲੱਗੇ, ਮਰਦਾਨਿਆਂ ਅਕਾਲ ਪੁਰਖ ਵਾਹਿਗੁਰੂ ਦੇ ਕਰਤਾਰ ਦੇ ਰੰਗ ਦੇਖ ਤੂੰ।
ਦੇਖ ਮਰਦਾਨੇ ਆਵੇ ਰੰਗ ਕਰਤਾਰ ਦੇ, ਦੇਖ ਮਰਦਾਨੇ ਆ ਰੰਗ ਕਰਤਾਰ ਦੇ।
ਉਹ ਦੇਖ ਮਰਦਾਨੇ ਆ ਰੰਗ ਕਰਤਾਰ ਦੇ, ਦੇਖ ਮਰਦਾਨੇ ਆ ਤੂੰ ਰੰਗ ਕਰਤਾਰ ਦੇ।
ਵਾਹ। ਹਾਂ ਦੇਖ ਮਰਦਾਨੇ ਆਵੇ ਰੰਗ ਕਰਤਾਰ ਦੇ, ਦੇਖ ਮਰਦਾਨੇ ਆ ਰੰਗ ਕਰਤਾਰ ਦੇ।
ਦੇਖ ਮਰਦਾਨੇ ਆ ਰੰਗ ਕਰਤਾਰ ਦੇ ਤੂੰ, ਦੇਖ ਮਰਦਾਨੇ ਆ ਰੰਗ ਕਰਤਾਰ ਦੇ।
ਰੰਗ ਕਰਤਾਰ ਦੇ ਜੀ, ਰੰਗ ਕਰਤਾਰ ਦੇ,
ਰੰਗ ਕਰਤਾਰ ਦੇ ਜੀ, ਰੰਗ ਕਰਤਾਰ ਦੇ।
ਰੰਗ ਕਰਤਾਰ ਦੇ, ਰੰਗ ਕਰਤਾਰ ਦੇ।
ਰੰਗ ਕਰਤਾਰ ਦੇ ਜੀ, ਰੰਗ ਕਰਤਾਰ ਦੇ।
ਦੇਖ ਮਰਦਾਨੇ ਆਵੇ ਰੰਗ ਕਰਤਾਰ ਦੇ, ਦੇਖ ਮਰਦਾਨੇ ਆ ਰੰਗ ਕਰਤਾਰ ਦੇ।
ਹਾਂ ਦੇਖ ਮਰਦਾਨੇ ਆ ਰੰਗ ਕਰਤਾਰ ਦੇ, ਦੇਖ ਮਰਦਾਨੇ ਆ ਰੰਗ ਕਰਤਾਰ ਦੇ।
ਪਾਤਸ਼ਾਹ ਕਹਿੰਦੇ ਰੰਗ ਦੇਖ ਤੂੰ ਕਰਤਾਰ ਅਕਾਲ ਪੁਰਖ ਵਾਹਿਗੁਰੂ ਜੀ ਦੇ, ਤੂੰ ਕਹਿਣਾ ਬੜੀ ਸੇਵਾ ਕਰਦੇ ਨੇ, ਅੱਗੇ ਦੇਖ ਕੀ ਹੁੰਦਾ ਹੈ। ਹੁਣ ਜਦੋਂ ਸ਼ਾਮਾਂ ਪਈਆਂ ਨਾ, ਸ਼ਾਮ ਦਾ ਸਮਾਂ ਹੋਇਆ ਜਦੋਂ, ਤੇ ਬੜੇ ਸੋਹਣੇ ਪ੍ਰਸ਼ਾਦਾ ਪਾਣੀ ਲੈ ਕੇ ਆਏ ਤੇ ਸਾਧੂਆਂ ਦੇ ਮਹਾਰਾਜ ਦੇ ਕੱਪੜੇ ਪਾਏ ਹੋਏ ਨੇ, ਯਾਤਰਾਵਾਂ ਕੀਤੀਆਂ ਜਦੋਂ। ਮਰਦਾਨਾ ਬੜਾ ਖੁਸ਼ ਹੋਇਆ ਦੇਖ ਕੇ ਵੀ ਬੜਾ ਸੋਹਣਾ ਪ੍ਰਸ਼ਾਦਾ ਪਾਣੀ ਲੈ ਕੇ ਆਏ ਨੇ। ਪਾਤਸ਼ਾਹ ਕਹਿਣ ਲੱਗੇ, ਮਰਦਾਨਿਆਂ ਇਹ ਪ੍ਰਸ਼ਾਦਾ ਨਹੀਂ ਛਕਣਾ ਆਪਣੇ। ਮਹਾਰਾਜ ਤੁਸੀਂ ਮੈਨੂੰ ਐਵੇਂ ਰੋਕੀ ਜਾਂਦੇ ਹੋ, ਮੈਨੂੰ ਭੁੱਖ ਲੱਗੀ ਪਈ ਹੈ ਤੇ ਤੁਸੀਂ ਕਹਿੰਦੇ ਹੋ ਪ੍ਰਸ਼ਾਦਾ ਨਾ ਛਕ।
ਤੇ ਉੱਥੇ ਨਾਲ ਗੁਰੂ ਪਾਤਸ਼ਾਹ ਦੇ ਜਿੱਥੇ ਮਰਦਾਨਾ ਸੀ ਉੱਥੇ ਹੋਰ ਵੀ ਲੋਕ ਠਹਿਰੇ ਹੋਏ ਸਨ। ਤੇ ਮਰਦਾਨਾ ਨਾ ਮੰਨਿਆ। ਫਿਰ ਮਹਾਰਾਜ ਨੇ ਥੋੜਾ ਜਿਹਾ ਕਰੜੇ ਬਚਨਾਂ ਨਾਲ ਕਿਹਾ, ਮਰਦਾਨਿਆਂ ਪ੍ਰਸ਼ਾਦਾ ਨਹੀਂ ਛਕਣਾ, ਹੁਕਮ ਮੰਨੀਦਾ, ਬਚਨ ਮੰਨੀਦਾ। ਕਹਿੰਦੇ ਸੱਤ ਬਚਨ ਮਹਾਰਾਜ ਜਿਵੇਂ ਤੁਸੀਂ ਕਹਿਣੇ ਹੋ। ਤੇ ਹੁਣ ਮਹਾਰਾਜ ਸ਼ਾਮਾਂ ਪਈਆਂ ਤੇ ਚਾਰ ਬੰਦੇ ਪਹਿਰੇ ਤੇ ਖੜ ਗਏ। ਮਰਦਾਨਾ ਕਹਿਣ ਲੱਗਿਆ, ਪਾਤਸ਼ਾਹ ਦੇ ਕਿੰਨੀ ਸੇਵਾ ਕਰਦੇ ਨੇ, ਤੁਸੀਂ ਮੈਨੂੰ ਪ੍ਰਸਾਦੇ ਤੋਂ ਰੋਕਤਾ, ਦੇਖੋ ਕਿੰਨਾ ਸੋਹਣਾ ਨਗਰ ਹੈ। ਅਤੇ ਹੁਣ ਚਾਰ ਬੰਦੇ ਖੜਾ ਵੀ ਦਿੱਤੇ ਪਹਿਰੇ ਤੇ, ਵੀ ਰਾਤ ਨੂੰ ਕੋਈ ਇਹਨਾਂ ਨੂੰ ਕੋਈ ਢਿੱਲ ਮੱਠ ਹੋ ਸਕਦੀ ਹੈ, ਕੋਈ ਗੱਲਬਾਤ ਨਾ ਹੋ ਜੇ, ਇਹਨਾਂ ਦੀ ਗੌਰ ਰੱਖਣ ਵਾਸਤੇ ਵੀ ਖੜਾਤੇ। ਮਰਦਾਨੇ ਨੂੰ ਮਹਾਰਾਜ ਕਹਿਣ ਲੱਗੇ, ਮਰਦਾਨਿਆ ਇਹ ਜਿਹੜਾ ਉੱਪਰੋਂ ਉੱਪਰੋਂ ਵਿਖਾਵਾ ਕਰਦੇ ਨੇ ਨਾ, ਇਹ ਸਮਾਂ ਪਤਾ ਲੱਗੇਗਾ। ਕਿਉਂਕਿ ਪਾਤਸ਼ਾਹ ਕਹਿੰਦੇ ਨਾ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤਕਾਲ ਕਾਟੀ ਕਟਿਓ ਵਾਸ ਨਰਕ ਮੋਲੀਨ। ਕਹਿੰਦੇ ਇਹ ਭੇਖ ਦੇ ਨੇ, ਪਰ ਜਿਹੜੇ ਭੇਖ ਕਰਕੇ ਲੋਕਾਂ ਨੂੰ ਠੱਗਣ ਵਾਲੇ ਨੇ। ਅੱਖੀਂ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ। ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ। ਕਈ ਵਾਰ ਮੇਰੇ ਵਰਗਾ ਅੱਖਾਂ ਮੀਚੀ ਬੈਠਾ ਦਾ ਧਿਆਨ ਕਿਤੇ ਹੋਰ ਫਿਰਦਾ ਹੁੰਦਾ ਹੈ। ਜਿਵੇਂ ਗੁਰੂ ਨਾਨਕ ਪਾਤਸ਼ਾਹ ਦੀ ਸਾਖੀ ਸਰਵਣ ਕੀਤੀ ਸੀ, ਤਿੰਨ ਲੋਕਾਂ ਦੀ ਸੋਝੀ ਹੈ, ਕਹਿੰਦਾ ਮੈਨੂੰ, ਪਰ ਚੱਕ ਕੇ ਗੋਲਕ ਪਿੱਛੇ ਰੱਖਤੀ, ਪੈਸੇ ਗਿਰਨੋਂ ਹਟ ਗਏ ਮੋਹਰ ਵਿੱਚੋਂ, ਫਿਰ ਅੱਖ ਖੋਲ ਲਈ। ਕਿਤੇ ਕਹਿੰਦਾ ਸੀ ਲੋਕਾਂ ਨੂੰ ਮੈਨੂੰ ਮੈਨੂੰ ਬਰਮੇ ਨਾਲ ਵੀ ਗੱਲ ਹੁੰਦੀ ਹੈ, ਮੇਰੀ ਕਹਿੰਦਾ ਗੱਲ ਸ਼ਿਵ ਜੀ ਨਾਲ ਵੀ ਹੁੰਦੀ ਹੈ, ਭਗਵਾਨ ਨਾਲ ਵੀ ਹੁੰਦੀ ਹੈ। ਲੋਕਾਂ ਨੂੰ ਇੰਨਾ ਕਹਿ ਕੇ ਗੁੰਮਰਾਹ ਕਰਦਾ ਸੀ। ਕਹਿੰਦੇ ਮਰਦਾਨੇ ਨੂੰ ਕਹਿਣ ਲੱਗੇ ਪਾਤਸ਼ਾਹ, ਮਰਦਾਨਿਆਂ ਇਹ ਲੋਕ ਭੇਖੀ ਨੇ, ਕਿਸੇ ਦੇ ਵਿਸ਼ਵਾਸ ਨਹੀਂ ਕਰੀਦਾ ਹੁੰਦਾ ਕਦੇ ਵੀ। ਕਿਉਂਕਿ ਪਾਤਸ਼ਾਹ ਨੇ ਕਿਹਾ ਸੀ ਨਾ ਭਾਈ, ਜਿਹੜਾ ਕਲਯੁਗ ਦੇ ਵਿੱਚ ਕਿਸੇ ਤੇ ਵਿਸ਼ਵਾਸ ਕਰੇਗਾ ਨਾ ਇਹਨਾਂ ਲੋਕਾਂ ਤੇ, ਉਹ ਕਹਿੰਦੇ ਡੁੱਬੇਗੀ ਡੁੱਬੇਗਾ ਭਾਈ। ਕਿਉਂਕਿ ਆਪਾਂ ਪਹਿਰਾਵਾ ਦੇਖ ਕੇ ਬੜਾ ਅਗਲੇ ਤੇ ਦਇਆਵਾਨ ਹੁੰਦੇ ਆ, ਬਾਹਰ ਜਾ ਕੇ ਦੇਖੀਏ ਤਾਂ ਆਪਣਾ ਇਲਾਕਾ ਬਹੁਤ ਵਧੀਆ ਗੁਰੂ ਦੀ ਕਿਰਪਾ ਨਾਲ, ਫਿਰ ਵੀ ਸ਼ਹੀਦਾਂ ਦਾ ਗੁਰੂ ਸਾਹਿਬ ਦਾ ਕਿਰਪਾ ਹੈ। ਪਰ ਜਾ ਕੇ ਬਾਹਰ ਦੇਖੋ ਕਿੰਨਾ ਲੋਕਾਂ ਦਾ ਬੁਰਾ ਹਾਲ ਆ, ਕਿਹੜੇ ਲੋਕਾਂ ਕਿਹੜੇ ਹਿਸਾਬ ਨਾਲ ਲੋਕਾਂ ਨੂੰ ਠੱਗਦੇ ਨੇ। ਮਰਦਾਨੇ ਨੂੰ ਕਹਿਣ ਲੱਗਿਆ, ਆ ਧਾਰਨ ਪਾ ਕੇ ਸਮਾਪਤੀ ਕਰਾਂਗੇ। ਫਿਰਦੇ ਠਗਵਾੜੇ ਓਏ ਦੇਖੀ ਨਾ ਠੱਗਿਆ ਜਾਵੀਂ, ਫਿਰਦੇ ਠਗਵਾੜੇ ਜੀ ਦੇਖੀ ਨਾ ਠੱਗਿਆ ਜਾਵੀਂ।
ਫਿਰਦੇ ਠਗਵਾੜੇ ਜੀ ਵੇਖੀ ਨਾ ਠੱਗਿਆ ਜਾਵੀਂ, ਫਿਰਦੇ ਠਗਵਾੜੇ ਜੀ ਵੇਖੀ ਨਾ ਠੱਗਿਆ ਜਾਵੀਂ।
ਫਿਰਦੇ ਠਗਵਾੜੇ ਜੀ, ਦੇਖੀ ਨਾ ਠੱਗਿਆ ਜਾਵੀਂ। ਫਿਰਦੇ ਠਗਵਾੜੇ ਹੋਏ, ਦੇਖੀ ਨਾ ਠੱਗਿਆ ਜਾਵੀਂ।
ਫਿਰਦੇ ਠਗਵਾੜੇ ਜੀ, ਵੇਖੀ ਨਾ ਠੱਗਿਆ ਜਾਵੀਂ। ਫਿਰਦੇ ਠਗਵਾੜੇ ਜੀ, ਵੇਖੀ ਨਾ ਠੱਗਿਆ ਜਾਵੀਂ।
ਦੇਖੀ ਨਾ ਠੱਗਿਆ ਜਾਵੀਂ, ਦੇਖੀ ਨਾ ਠੱਗਿਆ ਜਾਵੀਂ।
ਦੇਖੀ ਨਾ ਠੱਗਿਆ ਜਾਵੀਂ, ਦੇਖੀ ਨਾ ਠੱਗਿਆ ਜਾਵੀਂ।
ਦੇਖੀ ਨਾ ਠੱਗਿਆ ਜਾਵੀਂ, ਦੇਖੀ ਨਾ ਠੱਗਿਆ ਜਾਵੀਂ।
ਦੇਖੀ ਨਾ ਠੱਗਿਆ ਜਾਵੀਂ, ਵੇਖੀ ਨਾ ਠੱਗਿਆ ਜਾਵੀਂ।
ਫਿਰਦੇ ਠਗਵਾੜੇ ਹੋਏ, ਦੇਖੀ ਨਾ ਠੱਗਿਆ। ਫਿਰਦੇ ਠਗਵਾੜੇ ਜੀ, ਦੇਖੀ ਨਾ ਠੱਗਿਆ ਜਾਵੀਂ।
ਉਹ ਫਿਰਦੇ ਠਗਵਾੜੇ ਜੀ, ਵੇਖੀ ਨਾ ਠੱਗਿਆ ਜਾਵੀਂ। ਫਿਰਦੇ ਠਗਵਾੜੇ ਜੀ, ਵੇਖੀ ਨਾ ਠੱਗਿਆ ਜਾਵੀਂ।
ਮਰਦਾਨਿਆਂ ਪਹਿਰਾਵਾ ਹੋੜਾ, ਠੱਗਾਂ ਦਾ ਪਿੰਡਾ, ਬਚ ਕੇ ਰਹੀਂ। ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਨਾ ਹੋਈ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਬਸੈ ਮਨ ਮਾਹੇ। ਉਹ ਕਿਤੇ ਵੀ ਠੱਗੇ ਨਹੀਂ ਜਾ ਸਕਦੇ ਜਿਨ੍ਹਾਂ ਦਾ ਪਰਮਾਤਮਾ ਨਾਲ ਪਿਆਰ ਹੈ, ਹਿਰਦੇ ਵਿੱਚ ਪਰਮਾਤਮਾ ਨੂੰ ਵਸਾ ਲਿਆ, ਪਰਮੇਸ਼ਰ ਦੇ ਨਾਮ ਨੂੰ। ਨਾ ਉਹ ਮਰਦੇ ਨੇ, ਮਰਦੇ ਨੇ ਕਿਤੇ ਭਾਈ, ਕਿਉਂਕਿ ਸਰੀਰ ਕਰਕੇ ਚਲੇ ਜਾਂਦੇ ਨੇ। ਜਿਵੇਂ ਹੁਣ ਸਾਧੂ ਨਾਮ ਜਪਦੇ ਨੇ, ਕਿੰਨੇ ਅਨੇਕਾਂ ਮਹਾਂਪੁਰਖਾਂ ਦੀਆਂ ਥਾਂ ਪਰ ਥਾਂ ਤੇ ਬਰਸੀਆਂ ਮਨਾਈ ਜਾਂਦੇ ਨੇ, ਉਹਨਾਂ ਦੀ ਯਾਦਾਂ ਮਨਾਈ ਜਾਂਦੀਆਂ ਨੇ। ਆ ਤੁਹਾਡੀ ਸੰਗਤ ਦੀ ਕਿਰਪਾ ਨਾਲ ਪਰਸੋਂ ਗਾਜੇਵਾਸ ਦੀਵਾਨ ਲਾ ਕੇ ਆਏ ਹਾਂ। ਉੱਥੇ ਵੀ ਜਿਵੇਂ ਆਪਣੇ ਬਾਬਾ ਗੁਲਾਬ ਦਾਸ ਜੀ ਦਾ ਅਸਥਾਨ ਹੈ, ਉੱਥੇ ਵੀ ਬਾਬਾ ਗੁਲਾਬ ਦਾਸ ਵਾਂਗੂ ਭਾਈ ਬੜਾ ਲੋਕ ਅਖੰਡ ਪਾਠ ਸਹਿਜ ਪਾਠ ਕਰਾਉਂਦੇ ਨੇ, ਪਰ ਵਿੱਚ ਕੁਝ ਐਸੇ ਹਨ ਜਿਨ੍ਹਾਂ ਨੇ ਅਖੰਡ ਪਾਠ ਉੱਥੋਂ ਰੋਕ ਦਿੱਤੇ, ਕਿਉਂਕਿ ਨਾਮ ਜਪਣ ਵਾਲੀਆਂ ਰੂਹਾਂ ਨੇ ਜਿੱਥੇ ਬਹਿੰਦੀਆਂ ਨੇ ਭਾਈ, ਉਹ ਬੈਕੁੰਠ ਨਗਰ ਵੜ ਜਾਂਦਾ ਹੈ।
ਅਤੇ ਭਾਈ ਇਸ ਕਰਕੇ ਪਿੰਡ ਦੇ ਵਿੱਚ ਕਈ ਐਸੇ ਹੁੰਦੇ ਨੇ ਜੇ ਲੜਾਈਆਂ ਕਰਨ ਵਾਲੇ ਹੁੰਦੇ ਨੇ। ਸੇ ਉੱਥੋਂ ਸ੍ਰੀ ਚੰਦ ਦਾ ਫਿਰ ਸਹਿਜ ਪਾਠ ਭਾਈ ਅਖੰਡ ਪਾਠ ਕਰਾਇਆ। ਇਹ ਘਾਟਾਂ ਸਾਡੀਆਂ ਲੋਕਾਂ ਦੀਆਂ ਹੀ ਨੇ। ਜਦੋਂ ਸਾਡਾ ਏਕਾ ਹੁੰਦਾ ਨਾ ਵਿੱਚ ਭਾਈ, ਗੁਰਬਾਣੀ ਦੇ ਜਾਪ ਹੁੰਦੇ ਨੇ, ਸੋ ਉੱਥੇ ਗੁਰੂ ਦੀ ਕਿਰਪਾ ਨਾਲ। ਪਰ ਜਿਹੜੇ ਨਾਮ ਜਪਣ ਵਾਲੇ ਨੇ, ਕਹਿਣ ਦਾ ਭਾਵ ਮੇਰਾ ਵੀ ਉਹਨਾਂ ਦੇ ਸਥਾਨਾਂ ਤੇ ਅੱਜ ਵੀ ਭਾਈ ਉਹਨਾਂ ਦੇ ਯਾਦਾਂ ਮਨਾਈਆਂ ਜਾਂਦੀਆਂ ਨੇ। ਨਾ ਉਹ ਮਰਨ ਠਾ ਕੇ ਜਾਏ, ਸਰੀਰ ਕਰਕੇ ਚਲੇ ਜਾਂਦੇ ਨੇ, ਪਰ ਉਹਨਾਂ ਦਾ ਸਥਾਨ ਹੈ ਉਹ ਸਦਾ ਵਾਸਤੇ ਉਜਾਗਰ ਰਹਿੰਦਾ ਹੈ, ਕਿਉਂਕਿ ਜਿੱਥੇ ਨਗਰ ਪਰਮਾਤਮਾ ਦੇ ਰੱਬ ਦੇ ਪਿਆਰੇ ਵਸਦੇ ਨੇ, ਬੈਕੁੰਠ ਬਣ ਜਾਂਦਾ। ਉਹ ਆਪਣੇ ਨਗਰ ਦੀ ਗੱਲ ਕਰ ਲਈਏ ਭਾਈ, ਕਿੰਨੇ ਸਾਧੂ ਹੋਏ ਨੇ, ਥਾਂ ਪਰ ਥਾਂ ਤੇ ਅਖੰਡ ਪਾਠ ਸਾਹਿਬ ਸਮਾਗਮ ਹੁੰਦੇ ਨੇ ਭਾਈ। ਕਿਉਂ? ਕਿਉਂਕਿ ਉਹਨਾਂ ਨੇ ਨਾਮ ਜਪਿਆ, ਉਹਨਾਂ ਦੀਆਂ ਯਾਦਾਂ ਬਣਦੀਆਂ ਨੇ ਜਿਨ੍ਹਾਂ ਨੇ ਪਰਮੇਸ਼ਰ ਦੀ ਬੰਦਗੀ ਕੀਤੀ ਹੈ। ਇੱਥੋਂ ਆਪਾਂ ਵਿਚਾਰ ਕਰ ਲਓ, ਕਿਉਂਕਿ ਜਿਹੜੇ ਠੱਗ ਲੋਕ ਨੇ ਭਾਈ, ਭੇਖੀ ਲੋਕ ਨੇ, ਉਹਨਾਂ ਦੀਆਂ ਯਾਦਾਂ ਨਹੀਂ ਕੋਈ ਮਨਾਉਂਦਾ, ਫਿਰ ਉਹਨਾਂ ਨੂੰ ਲੋਕ ਬਾਅਦ 'ਚ ਵੀ ਫਟਕਾਰਾਂ ਮਾਰਦੇ ਨੇ। ਸੋਈਆਂ ਭੁੱਲਾਂ ਦੀ ਖਿਮਾ ਜੀ। ਹਾਂਜੀ, ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਪਿਆ ਸਹਿਜ ਸੇਤੀ ਮਨ ਵਜੀਆਂ ਬਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਭ ਦੋਤਾਂ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ।
ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾਂ ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ।
ਹੱਥਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਕਨੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ ਸਾਚਾ।
ਨਾਮ ਮੇਰਾ ਆਧਾਰ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਹਰ ਸਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨੀ ਕੀਤਾ ਪ੍ਰਗਟ ਹੋ ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰ ਬਾਜੇ ਪੰਚ ਸ਼ਬਦ ਦਤਦਾਰ ਸੁਭਾਗੈ।
ਹਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ।
ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਅਨੰਦ ਸੁਨੋ ਬੜ ਭਾਗੀਓ ਸਗਲ ਮਨੋਰਥ ਪੂਰੇ।
ਆਸਣ ਪ੍ਰਭ ਪਾਇਆ ਉਤਰੇ ਸਗਲ
ਦੁਖ ਰੋਗ ਸੰਤਾਪ।